ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਹੋ, ਆਪ ਜੀ ਦਾ ਧੰਨਵਾਦ ਹੈ। ਆਪ ਸਭ ਸੰਗਤਾਂ ਦਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਸਾਧ ਸੰਗਤ ਜੀ, ਗੁਰਬਾਣੀ ਦਾ ਗਿਆਨ ਦੂਜਿਆਂ ਤੱਕ ਪਹੁੰਚੇ, ਇਹ ਇੱਕ ਵੱਡੀ ਸੇਵਾ ਹੈ, ਤਾਂ ਜੋ ਆਪ ਵੀ ਇਸ ਸੇਵਾ ਦੇ ਨਾਲ ਜੁੜ ਸਕਦੇ ਹੋ। ਜੋ ਆਪ ਸੰਗਤਾਂ ਸਾਡੀ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਸੇਵਾ ਵਿੱਚ ਹਿੱਸਾ ਪਾ ਸਕਦੇ ਹੋ। ਬਾਣੀ ਗੁਰੂ, ਗੁਰੂ ਹੈ ਬਾਣੀ। ਗੁਰੂ ਦੀ ਮਹਿਮਾ ਅਪਰੰਪਾਰ ਹੈ। ਗੁਰੂ ਬੇਅੰਤ ਹੈ, ਉਸ ਦਾ ਕੋਈ ਅੰਤ ਨਹੀਂ। ਗੁਰੂ ਦੀ ਜਿੰਨੀ ਸਿਫਤ ਕੀਤੀ ਜਾਵੇ, ਓਨੀ ਹੀ ਥੋੜ੍ਹੀ ਹੈ। ਬਾਣੀ ਨਾਲ ਜਿੰਨਾ ਜੁੜਿਆ ਜਾਵੇ, ਓਨਾ ਹੀ ਥੋੜ੍ਹਾ ਹੈ। ਆਓ ਸਾਧ ਸੰਗਤ ਜੀਓ, ਆਪ ਜੀ ਦਾ ਬਹੁਤਾ ਸਮਾਂ ਨਾ ਲੈਂਦੇ ਹੋਏ ਬਾਣੀ ਦੀ, ਜਪਜੀ ਸਾਹਿਬ ਦੀ ਇਹਨਾਂ ਪੰਕਤੀਆਂ ਦਾ ਤੁਸੀਂ ਦਿਨ ਵਿੱਚ ਕਿਸੇ ਵੀ ਸਮੇਂ ਜਾਪ ਕਰ ਸਕਦੇ ਹੋ। ਦਿਨ ਵੇਲੇ, ਰਾਤ ਵੇਲੇ ਜਾਂ ਕਿਸੇ ਵੀ ਪਹਿਰ। ਇਹਨਾਂ ਪੰਕਤੀਆਂ ਦੇ ਪੜ੍ਹਨ ਦੇ ਨਾਲ ਵਾਹਿਗੁਰੂ ਜੀ ਸਭ ਦੀ ਝੋਲੀ ਦੇ ਵਿੱਚ ਭਰਪੂਰ ਖਜ਼ਾਨੇ ਪਾਉਂਦੇ ਹਨ। ਕਿਸ ਵੇਲੇ ਗੁਰੂ ਜੀ ਨੇ ਆਪਣੀ ਬਖਸ਼ਿਸ਼ਾਂ, ਆਪਣੀ ਕਿਰਪਾ ਕਰ ਦੇਣੀ ਹੈ, ਕਿਸੇ ਨੂੰ ਕੁਝ ਵੀ ਨਹੀਂ ਪਤਾ ਹੁੰਦਾ। ਇਸ ਲਈ ਸਾਧ ਸੰਗਤ ਜੀ, ਬਾਣੀ ਨਾਲ ਹਮੇਸ਼ਾ ਜੁੜੇ ਰਹੋ, ਵਾਹਿਗੁਰੂ ਜੀ ਦੀਆਂ ਬਖਸ਼ਿਸ਼ਾਂ ਲੈਂਦੇ ਰਹੋ। ਆਓ ਹੁਣ ਉਸ ਪੰਕਤੀ ਦਾ ਜਾਪ ਇਸ ਵੀਡੀਓ ਦੇ ਵਿੱਚ ਆਪ ਜੀ ਨੂੰ ਦੱਸ ਰਹੇ ਹਾਂ। ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਇਸ ਜਾਪ ਨੂੰ ਕਰਿਆ ਕਰੋ ਸਾਧ ਸੰਗਤ ਜੀਓ। ਵਾਹਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਧਨ ਦੌਲਤ, ਸੁਖ ਸ਼ਾਂਤੀ ਘਰ ਵਿੱਚ ਸਦਾ ਬਣੀ ਰਹੇਗੀ। ਆਓ ਸਭ ਸੰਗਤਾਂ ਅਸੀਂ ਰਲ ਕੇ ਇਸ ਪੰਕਤੀ ਦਾ ਜਾਪ ਕਰੀਏ।
ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਨੇ ਦੇਨ ਨ ਅੰਤ, ਅੰਤ ਨ ਵੇਖਨ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ, ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਨ ਕੇ ਤੇ ਬਿਲਲਾਏ, ਤਾ ਕੇ ਅੰਤ ਨ ਪਾਏ ਜਾਏ। ਇਹੋ ਅੰਤ ਨ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉਪਰ ਉੱਚਾ ਨਾਉ। ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ।